ਦੂਜਾ ਟੁੱਟਾ ਵਾ, ਲਾ।
ਹਾਏ ਨੀ, ਮੈਂ ਦੂਜਾ ਹੱਥ ਵੀ ਲਿਬੜ ਗਿਆ, ਮਰ ਜੇ ਨਾ ਕਰ ਮੈਂ।
ਏਦਾਂ ਸੁੱਟ, ਚੱਲ, ਸੁੱਟ।
ਹਾਂ।
ਚੱਲ।
ਮੇਰਾ ਦੂਜਾ ਹੱਥ ਵੀ ਲਬੇੜਤਾ, ਕਿੱਡੀ ਭੈੜੀ।
ਮਿੰਟ ਮਾਰ, ਮੈਂ ਤੇਰੇ ਪਖੰਡ ਸਭ ਜਾਣ ਗਈ, ਕੱਖ ਨੀ ਤੈਨੂੰ ਹੋਇਆ। ਤੇ ਆਹਨੀ ਮੈਂ ਏਦਾਂ ਪੱਜ ਜੇ ਮਾਰ ਕੇ ਕੰਮ ਕਰਾ ਲੈਨੀ ਤੇ ਬਸ ਸਹੀ ਸਹੀ ਆ।
ਲਿਬੜ ਗਏ ਹੁਣ।
ਕੀ ਕਰਨ ਡਏ ਪੰਮੋ ਤੁਸੀਂ?
ਪਾਥੀਆਂ ਪੱਥਣ ਡਈ ਆਂ, ਗੋਹੇ ਲੱਗੀ ਭੰਨਣ। ਬਾਅਦ ਚ ਧੁੱਪਾਂ ਨਹੀਂ ਲੱਗਣੀਆਂ। ਇਹਨਾਂ ਨੂੰ ਲਵਾ ਲਈਏ ਧੁੱਪ, ਗਿੱਲੀਆਂ ਪਾਥੀਆਂ ਵਾ।
ਤੇ ਕੀ ਸਬਜ਼ੀ ਕੀ ਬਣਾਉਣੀ ਅੱਜ?
ਸਬਜ਼ੀ ਹੁਣ ਮੈਨੂੰ ਕੀ ਪਤਾ ਕੀ, ਦਾਲ ਦੂਲ ਧਰ ਲਾ।
ਦਾਲ ਤੇ ਖਤਮ ਹੋਈ, ਸੌਦਾ।
ਸੌਦਾ ਖਤਮ ਹੋਇਆ ਵਾ?
ਹਾਂ।
ਤੇ ਹੁਣ ਫੇਰ ਕੀ ਧਰਨਾ ਦੱਸ, ਐਸ ਵੇਲੇ ਸੌਦੇ ਦਾ ਚੇਤਾ ਆਉਣਾ ਅੱਧੀ ਰਾਤ?
ਮੈਂ ਤੇ ਸਵੇਰ ਦਾ ਹੀ ਕਿਹਾ ਹੋਇਆ ਸੀਗਾ ਤੇ ਉਹ ਵੀਰ ਕਹਿੰਦਾ ਸੀ ਦੋਧੀ ਨੇ ਪੈਸੇ ਨਹੀਂ ਦਿੱਤੇ, ਸ਼ਾਮਾਂ ਨੂੰ ਲਿਆਉਂਗਾ ਜਾ ਕੇ। ਤੇ ਫਿਰ ਹੁਣ ਮੈਂ ਤੇ ਫਿਰ ਸ਼ਾਮਾਂ ਨੂੰ ਹੀ ਕਹਿਣਾ, ਫਿਰ ਮੈਂ ਵਾਰੀ ਵਾਰੀ ਸਿਰ ਖਾਂਦੀ, ਅਗਲੇ ਨੇ ਕਹਿਣਾ ਕਿੱਦਾਂ ਬੋਲਦੀ, ਸਿਰ ਹੀ ਖਾਈ ਜਾਂਦੀ ਮੇਰਾ ਤੇ।
ਵੇਖ ਲਾ ਫਿਰ ਮਰਜ਼ੀ ਹੁਣ। ਹੁਣ ਕੀ ਕਰਾਂਗੇ, ਦਾਲ ਦੂਲ ਕੋਈ ਵੀ ਨਹੀਂ ਹੈਗੀ? ਆਲੂ?
ਦਾਲਾਂ ਦੋਵੇਂ ਮੁੱਕੀਆਂ, ਵੇਸਣ ਪਿਆ, ਕੜ੍ਹੀ ਨਾ ਕਰ ਲਈਏ?
ਚੱਲ ਵੇਸਣ ਦੀ ਕੜ੍ਹੀ ਕਰ ਲਾ, ਨਹੀਂ ਤੇ ਮੈਂ ਫਿਰ ਉਧਰੋਂ ਆਲੂ ਜੇ ਨਹੀਂ ਹੈਗਾ ਕੋਈ ਤੇ ਫਿਰ ਉਧਰੋਂ ਆਲੂ ਪ੍ਰੀਤ ਵੱਲੋਂ ਲੈ ਆਉਂਦੀ ਆ। ਆਹ ਕੀ ਕਰੀ ਜਾਂਦੀ ਆ ਤੂੰ?
ਇਹ ਵੀ ਲਿਬੜ ਜਾਂਦੀ ਰੋਜ਼ ਰਾਤ ਨੂੰ, ਤੇ ਇਹਦੇ ਕੰਨਾਂ ਤੇ ਛੰਡਿਆ ਕਰ।
ਕਦੋਂ ਇਹ ਸਕੂਲ ਜਾਊਗੀ ਤੇ ਕਦੋਂ ਇਹਦਾ। ਚੜ੍ਹ ਕੇ ਮੰਜੇ ਤੇ ਤੇ ਬੈਠੀ ਰਹਿੰਦੀ।
ਪੰਮੋ, ਮੇਰੀ ਸੁਣ ਗੱਲ, ਜਦੋਂ ਪਾਥੀਆਂ ਮੰਮੀ ਨੇ ਵਿਚਾਰੇ ਪੱਥੀਆਂ ਤੇ ਆਪਾਂ ਵੰਡੀਆਂ, ਤੇ ਤੂੰ ਮੇਰੀਆਂ ਪਾਥੀਆਂ ਹੁਣ ਕਿਉਂ ਚੁੱਕ ਚੁੱਕ ਲਈ ਆਉਣੀ ਐ?
ਮੈਂ ਤੇਰੀਆਂ ਪਾਥੀਆਂ ਕਿੱਥੇ ਲਿਆਉਣ ਡਈ ਆਂ? ਪਾਥੀਆਂ ਤਾਂ ਹਜੇ ਵੰਡੀਆਂ ਹੀ ਕੋਈ ਨਹੀਂ। ਕਿਹੜੀਆਂ ਪਾਥੀਆਂ ਵੰਡ ਤੀਆਂ?
ਵੰਡੇ ਨੀ ਕੱਲ ਮੰਮੀ ਨੇ ਦੋ ਤੋੜੇ ਵੰਡੇ ਨੀ ਗੇ?
ਕਿੱਥੇ ਵੰਡੇ ਆ? ਤੇ ਮੈਂ ਸਾਂਝੀਆਂ ਪਾਥੀਆਂ ਲਿਆਉਣ ਡਈ ਆ, ਤੂੰ ਵੀ ਆਪਣਾ ਲਿਆ ਕੇ ਟੋਕਰਾ ਬਣਾ ਲਾ, ਬੰਨ੍ਹ ਲਾ। ਮੈਂ ਕੱਲ ਨੂੰ ਨਹੀਂ ਦੇਣੀ ਸਾਗ ਥੱਲੇ। ਬਾਅਦ ਚ ਆਖੇ ਧੁੱਪਾਂ ਨਹੀਂ ਲੱਗਦੀਆਂ, ਬਾਅਦ ਚ ਪਾਥੀਆਂ ਹੀ।
ਮੈਂ ਗੋਹੇ ਸੁਕਾ ਕੇ ਰੱਖੇ ਹੋਏ ਆ, ਬਾਹਲੀ ਚਾਤਰ ਨਾ ਬਣ। ਤੇ ਆ ਕੇ ਇੱਥੇ ਹੀ ਬੈਠੀ ਰਹਿਣਾ। ਹੁਣ ਚੌਂਕੇ ਦਾ ਟਾਈਮ ਤੇਰਾ ਵਾ, ਸਵੇਰ ਦਾ ਮੇਰਾ ਸੀ, ਤੇ ਹੁਣ ਚੌਂਕੇ 'ਚ ਕੋਈ ਸਬਜ਼ੀ ਪਾਣੀ ਧਰ ਲਾ। ਅੱਧੀ ਰਾਤ ਮੁੜ ਕੇ ਨਿਆਣੇ ਮੇਰੇ ਰੋਟੀ ਰੋਟੀ ਕਰਦੇ ਰਹਿੰਦੇ ਤੇ ਤੇਰੀ ਅਜੇ ਸਬਜ਼ੀ ਰਿੱਝਣ ਡਈ ਹੁੰਦੀ ਏ ਉਦੋਂ।
ਲੈ ਦੱਸ ਕਰਮੋ, ਜੇ ਵਿੱਚ ਹੱਥ ਲਾ ਵੀ ਦਵੇਂਗੀ ਤੇ ਕਿੱਡੀ ਕੁ ਲਿੱਸੀ ਹੋ, ਜਿੱਦਾਂ ਤੇਰੀ ਵਾਰੀ ਹੁੰਦੀ ਮੈਂ ਵਿੱਚ ਕਰਦੀ ਨਹੀਂ ਗੀ।
ਕੀ ਕੀਤਾ? ਸਵੇਰੇ ਕੀ ਕਰਦੇ ਹੋ ਤੁਸੀਂ? ਅਰਮਾਨ ਨਾਲ ਬੈਠੇ ਰਹਿੰਦੇ ਹੋ ਆਪਣੀ ਨਿੱਕੀ ਜਿਹੀ ਕੁੜੀ ਲੈ ਕੇ।
ਤੇ ਹਾਏ ਹਾਏ, ਮੈਂ ਕਿਹੜਾ ਵਿਹਲੀ ਬੈਠੀ ਆ, ਮੈਂ ਗੋਹੇ ਭੰਨਣ ਡਈ ਆ, ਇਹ ਵੀ ਤੇ ਆਪਣੇ ਹੀ ਆ।
ਤੁਸੀਂ ਸਬਜ਼ੀ ਧਰ ਲਓ, ਗੋਹੇ ਦੁਪਹਿਰੇ ਭੱਜਣੇ ਕਿ ਸ਼ਾਮਾਂ ਨੂੰ ਗੋਹੇ ਭੱਜਦੇ ਆ?
ਅੱਛਾ, ਹੁਣ ਮੈਂ ਦੁਪਹਿਰੇ ਗੋਹੇ ਭੰਨਿਆ ਕਰਾਂ, ਫਿਰ ਮੈਂ ਆਪਣੀਆਂ ਵਾਰੀਆਂ ਸਿਰ ਕੰਮ ਵੀ ਕਰਿਆ ਕਰਾਂ। ਆਪ ਤੇ ਤੂੰ ਕਦੀ ਹੱਥ ਨਹੀਂ ਲਾਇਆ ਇਹਨਾਂ ਕੰਮਾਂ ਨੂੰ ਵੀ ਨਾ ਮੈਂ ਤਾਂ ਕਰ
ਭੈਣਾ ਮੇਰੀਏ, ਸੁੱਕਣੇ ਤੇ ਦੁਪਹਿਰੇ ਹੀ ਆ, ਹੁਣ ਸ਼ਾਮਾਂ ਨੂੰ ਕਿਹੜੇ ਥੋਂ ਸੁੱਕ ਜਾਣੇ ਆ? ਸਬਜ਼ੀ ਧਰ ਲਾ, ਆਟਾ ਗੁੰਨ ਲਾ, ਰੋਟੀਆਂ ਲਾਹ ਦੂੰਗੀ।
ਮੇਰੇ ਤੋਂ ਨਹੀਂ ਕਰਮੋ ਅੱਜ ਹੋਣਾ, ਮੈਂ ਅੱਜ ਇੱਧਰ ਹੋ ਗਈ ਆ। ਅੱਜ ਤਾਂ ਤੂੰ ਆਪੇ ਕਰ ਕੰਮ, ਮੇਰੇ ਤੋਂ ਨਹੀਂ ਹੋਣਾ ਚੌਂਕੇ ਦਾ ਕੰਮ।
ਇਹ ਰੋਹਬ ਕਿਸੇ ਹੋਰ ਤੇ ਮਾਰੀਂ, ਜਦੋਂ ਵਾਰੀ ਬੰਨ੍ਹੀ ਆ ਨਾ ਤੇ ਵਾਰੀ ਨਾਲ ਹੀ ਹੋਣਾ ਵਾ।
ਨਾ, ਮੈਂ ਤੇ ਕਦੀ ਨਾ
ਮੈਂ ਤੇ ਚੱਲੀ ਡੰਗਰਾਂ 'ਚ ਗੋਹਾ ਇਕੱਠਾ ਕਰਨ।
ਨਹੀਂ, ਹੁਣ ਅੱਧੀ ਰਾਤ ਗੋਹਾ ਇਕੱਠਾ ਕਰਨ ਤੁਰ ਪਈ, ਜੇ ਚੌਂਕੇ 'ਚ ਕਿਤੇ ਕੁਛ ਬਣਾ ਲੇਂਗੀ ਤੇ ਕੋਈ ਆਖਰ ਤੇ ਨਹੀਂ ਆਉਣ ਲੱਗੀ।
ਹੋਵੇ ਨਾ, ਮੈਂ ਜੀ ਸਦਕੇ ਬਣਾਵਾਂ, ਤੂੰ ਤੇ ਲੜਦੀ ਨਜਾਇਜ਼, ਆਪਣੀ ਵਾਰੀ ਤੇ ਕੰਮ ਕਰ।
ਖਾਵੀਂ ਫਿਰ ਤੂੰ ਵੀ ਅੱਜ ਮੇਰੇ ਹੱਥ ਦੇ ਵੰਡੇ ਪੱਕੇ। ਮੈਂ ਤਾਂ ਜਿੱਧਰ ਲੱਗੀ ਰਹਿਣਾ, ਮੈਨੂੰ ਕੀ ਲੱਗੇ, ਮੈਂ ਨਾਲੇ ਉਧਰ ਨੂੰ।
ਕੋਈ ਨੀ, ਨਿਆਣੇ ਤੇਰੇ ਵੀ ਭੁੱਖੇ ਰਹਿਣਗੇ, ਸਗੋਂ ਤੇਰਾ ਭੁੱਖਾ ਵੀ।
ਦੱਸ ਸਾਰਾ ਈ ਕੰਮ ਆਂਹਦੀ ਵੀ ਮੈਂ ਨਾ ਕਰਾਂ। ਵਾਰੀ ਬੰਨ੍ਹ ਲਈ, ਵਾਰੀ ਤੋਂ ਬਿਨਾਂ ਇੱਕ ਆਂਹਦੀ ਮੈਂ ਹੱਥ ਨਹੀਂ ਲਾਉਣਾ। ਜੇ ਕਿਤੇ ਕੰਮ ਕਰ ਵੀ ਦਵੇਂਗੀ, ਜ਼ਰੂਰੀ ਤੇ ਨਹੀਂ ਵਾਰੀ ਕੰਮੇ ਆਉਣੀ। ਇਹਦਾ ਕਰਕੇ ਤੇ ਵਾਰੀਆਂ ਬੱਝੀਆਂ ਵੀ ਪਹਿਲਾਂ ਵੀ ਨਾ ਕੰਮ ਕਰਨਾ ਤੇ ਹੁਣ ਵੀ ਵਾਰੀ ਆ ਗਈ ਤੇ ਬਸ ਆਹ ਜਿਹੜਾ ਉਤਲਾ ਪੁਤਲਾ ਕੰਮ ਇਹ ਬਿਨ ਵਾਰੀਆਂ ਤੋਂ ਮੈਂ ਕਰਦੀ ਰਹਿੰਦੀ ਆ। ਆਵੇ ਕੱਖਾਂ 'ਚ ਤੇ ਇਹ ਕੀ ਰੇਤਾ ਪਵਾਈ ਜਾਂਦੀ, ਇਹਨੂੰ ਵੀ ਖੇਡਣ ਤੋਂ ਬਿਨਾਂ ਕੋਈ ਕੰਮ ਹੀ ਹੈ ਨਹੀਂਗਾ। ਰੇਤਾ ਕੋਲ ਨਾਲ ਖੇਡੀ, ਇਹ ਵੀ ਨਹੀਂ ਵੇਖਣਾ ਵੀ ਇਹਦੀ ਨਿਆਣੀ ਨਿੱਕੀ ਆ, ਮੈਂ ਆਪ ਕਰ ਲਾਂ।
ਐਵੇਂ ਨਾ ਬਹੁਤਾ ਬੁੜ ਬੁੜ ਨਾ ਕਰ, ਸਾਰਿਆਂ ਦੇ ਨਿਆਣੇ ਨਿੱਕੇ ਰਹੇ, ਤੇਰੀ ਅਲੋਕਾਰ ਨਹੀਂ ਨਿੱਕੀ। ਤੇ ਕੰਮ ਚੌਂਕੇ ਦਾ ਕਰ ਲਾ।
ਜਿੰਨਾ ਕੁ ਸਾਂਝੇ ਘਰ 'ਚ ਕੰਮ ਕਰਦੀ।
ਵੇਖ ਲਾ ਗੋਹਾ ਉਵੇਂ ਪਿਛਾਂਹ ਢੋਣ ਵਾਲਾ ਪਿਆ, ਨਾ ਇੱਧਰ ਆਉਣਾ, ਬਸ ਬਹਾਨੇ ਜਿਹੇ ਬਣਾਉਂਦੀ ਰਹਿੰਦੀ ਵੀ ਮੈਂ ਚੌਂਕੇ ਦਾ ਨਾ ਕਰਨਾ ਪੈ ਜੇ ਮੈਨੂੰ ਕੰਮ। ਜਦੋਂ ਤੂੰ ਵਾਰੀਆਂ ਚਲਾ ਕੇ ਬੰਨ੍ਹ ਲਈਆਂ, ਫੇਰ ਕਾਹਦੀ ਗੱਲ, ਫੇਰ ਆਪੋ ਆਪਣਾ ਕੰਮ ਕਰੋ ਤੇ ਨਾ ਵਾਰੀ ਬੰਨ੍ਹੀ ਹੋਵੇ ਤੇ ਫੇਰ ਬੰਦਾ ਕਰ ਵੀ ਲਵੇ। ਉਦੋਂ ਤਾਂ ਦਵਾ ਦਵ ਵਾਰੀਆਂ ਬੰਨ੍ਹਣ ਦੀ ਪੈ ਗਈ ਇਹਨੂੰ ਵੀ ਮੈਂ ਵਾਰੀਆਂ ਬੰਨ੍ਹ ਲਾਂ। ਹੁਣ ਵੱਡੀ ਚਲਾਕ ਬਣਦੀ। ਜਦੋਂ ਮੈਂ ਸਵੇਰੇ ਮੇਰੀ ਵਾਰੀ ਹੁੰਦੀ, ਉਦੋਂ ਕਿੰਨਾ ਕੁ ਕਰਾਉਂਦੀ ਲਾਗੋਂ ਕੰਮ, ਸਾਰਾ ਮੈਂ ਆਪ ਕਰਦੀ। ਆਹ ਕਿਤੇ ਆਹ ਕੰਜਰੀ ਮਾਰਦੀ। ਕਿੱਡਾ ਸੋਹਣਾ ਲਾਲ ਗੋਹਾ ਈ, ਇਹਨੂੰ ਬੰਦਾ ਪੁੱਛੀਏ ਤੇ ਇਹਨੂੰ ਤੇ ਚੁੱਕ ਕੇ ਫੇਰ ਹੀ ਲਈਏ। ਕਿਤੇ ਘਰ ਦਾ ਤੇ ਬੁਰਾ ਹੀ ਹਾਲ ਹੋਇਆ ਪਿਆ ਵਾ। ਤੇ ਇਹਨੇ ਕਿਤੇ ਡੈਣ ਜੀ ਨੇ ਆਖੇ ਵੀ ਨਹੀਂ ਲੱਗਣੀ। ਨੀ ਪੰਮੋ।
ਦੱਸ।
ਮੈਂ ਕਿਹਾ ਵੇ ਕਿੱਡਾ ਸੋਹਣਾ ਲਾਲ ਗੋਹਾ ਈ ਤੇ ਆਪਾਂ ਫੇਰ ਹੀ ਲਈਏ, ਆਪਣੇ ਕਿੱਡੇ ਸਾਰੀ ਜਗ੍ਹਾ ਖਰਾਬ ਹੋਈ ਪਈ ਆ।
ਮੇਰਾ ਨਹੀਂ ਟਾਈਮ, ਮੇਰੀ ਅੱਜ ਚੌਂਕੇ ਦੀ ਵਾਰੀ। ਲੈ ਫੇਰ ਮੈਂ ਗੋਹੇ ਭੰਨ ਕੇ ਨਾ ਉਤਲਾ ਪੁਤਲਾ ਕੰਮ ਕਰ ਲਈ, ਜੇ ਤੂੰ ਵੀ ਇੱਕ ਅੱਧਾ ਆਪੋ ਕੱਲੀ ਕਰ ਲੇਗੀ, ਕਿਤੇ ਲਿੱਸੀ ਨਹੀਂ ਹੋਣ ਲੱਗੀ। ਮੈਂ ਚੱਲੀ ਆਂ ਫਰੀਦ ਕੋਲ ਗੰਢੇ ਲੈਣ ਦੋ, ਠੀਕ ਹੈ ਨਾ? ਗੰਢੇ ਨਹੀਂ ਹੈਗੇ, ਮੈਂ ਆਲੂ ਲਿਆ ਕੇ ਧਰ ਦੇਣੇ। ਮੇਰੇ ਤੋਂ ਨਹੀਂ ਹੁਣ ਐਸ ਵੇਲੇ ਕੜ੍ਹੀ ਕੁੜੀ ਬਣਦੀ, ਵਿੱਚ ਪਕੌੜੇ ਪਾਵਾਂ, ਕਈ ਕੁ ਕਰਾਂ। ਜੇ ਤੇ ਖਾਣੀ ਮੈਂ ਸੁੱਕੇ ਦੋ ਆਲੂ ਪਾ ਕੇ ਤੇ ਬਣਾ ਦੂੰਗੀ, ਉਹ ਵੇਖ ਲੈ ਮਰਜ਼ੀ। ਫੇਰ ਆਖਣਾ ਹਾਂ ਇਹ ਤੇ ਪਤਲੀ ਜਿਹੀ ਬਣਾ ਤੀ, ਇਹ ਮੇਰਾ ਜੀ, ਇਹ ਤੇ ਮੇਰੇ ਨਿਆਣੇ ਨਹੀਂ ਖਾਂਦੇ। ਫਿਰ ਤੇ ਇੱਕ ਸਾਰੇ ਟੱਬਰ ਦਾ ਮੈਨੂੰ ਫਿਕਰ ਸੁਣਾ ਦਿੰਦੀ।
ਤੇ ਸਾਰੇ ਟੱਬਰ ਦਾ ਜਦੋਂ ਸੁਣਾਉਣਾ ਨਹੀਂ, ਜਦੋਂ ਤੂੰ ਸਾਂਝੇ ਘਰ 'ਚ ਰਹਿੰਦੀ ਤੇ ਉਹ ਤੇਰੇ ਗੁਆਂਢੀਆਂ ਸੁਣਾਉਣਾ? ਭਕਾਈ ਮਾਰਦੀ ਰਹਿੰਦੀ ਵਾਧੂ ਦੀ ਐਵੇਂ।
ਤੂੰ ਚੱਲ, ਚੱਲ ਕੇ ਫੇਰ ਲਾ ਗੋਹਾ। ਫਿਰ ਕਿਹੜੀ ਗੱਲ ਆ, ਹੁਣ ਵਾਰੀ ਮੇਰੀ ਐ, ਵਿਹਲੀ ਬੈਠੀ ਰਹਿਣਾ ਮੰਜੇ ਤੇ ਚੜ੍ਹ ਕੇ।
ਤੇ ਸ਼ਾਮਾਂ ਨੂੰ ਮੈਂ ਤੇ ਫਿਰ ਸਵੇਰੇ ਫੇਰੂੰਗੀ, ਹੁਣ ਨਹੀਂ ਫੇਰਨਾ ਫਿਰ ਮੈਂ।
ਆਹੋ, ਸਵੇਰੇ ਤੇਰੀ ਵਾਰੀ ਆ, ਜਿਵੇਂ ਮੈਨੂੰ ਉਠਾਇਆ ਨਾ, ਸਵੇਰੇ ਚੌਂਕੇ ਦੀ ਵੀ ਨਾਲ ਵਾਰੀ।
ਭੈਣਾ ਥੋੜਾ ਏ, ਇੰਨੇ ਕੁ ਨਾਲ ਨਹੀਂ ਫੇਰਨਾ, ਕੁਛ ਹੁਣ ਰੱਖ ਲੈਨੀ ਗੋਹਾ, ਕੋਈ ਸਵੇਰ ਦਾ ਹੋ ਜਾਊਗਾ ਤਾਂ ਫੇਰ ਲੂੰਗੀ। ਕਿੰਨੀ ਭਕਾਈ ਮਾਰਦੀ, ਰੌਲਾ ਕਿਤੇ ਪਾਉਂਦੀ ਆ, ਖਰਾਬ ਰੌਲਾ ਪਾਉਂਦੀ। ਜਾਂ ਮੈਂ ਵੇਖਾਂ ਪੱਠੇ ਕੁਤਰੇ ਆ ਕਿ ਨਹੀਂ।
ਵਾਰੀਆਂ ਬੱਝੀਆਂ ਸੁੱਖ ਨਾਲ। ਹੈਂ? ਇਹੋ ਜਿਹੀਆਂ ਵਾਰੀਆਂ ਨੂੰ ਕੀ ਕਰਨਾ? ਆਪ ਸਵੇਰੇ ਸਵੇਰ ਕਹਿ ਦਿੰਦੀ ਨਾ ਧੁੱਪ ਚੜ੍ਹ ਗਈ, ਸਕੂਲ ਦੇ ਜਵਾਕਾਂ ਦੇ ਨਾਲ ਹੀ ਉੱਤੇ ਗੈਸ ਤੇ ਪਰੌਂਠੇ ਪਕਾ ਦਿੰਦੀ ਆ। ਤੇ ਚਲੋ ਹੁਣ ਮੈਨੂੰ ਮੇਰੀ ਵਾਰੀ, ਮੈਨੂੰ ਪਤਾ ਨਾ ਕਿੱਡੀ ਔਖੀ ਹੈ ਤੇ ਬਹਿ ਕੇ ਗੱਲ ਕਰਨੀ ਪੈਣੀ। ਇੱਕ ਦਿਨ ਸ਼ਾਮਾਂ ਨੂੰ ਇਹ ਕਰੂਗੀ, ਸ਼ਾਮਾਂ ਦੇ ਟਾਈਮ ਗਰਮੀ ਵੀ ਜ਼ਿਆਦਾ ਹੁੰਦੀ ਹੈ ਤੇ ਮੈਨੂੰ ਚਾੜ੍ਹ ਕੇ ਚੌਂਕੇ ਤੇ ਲੈ ਤੇਰੀ ਵਾਰੀ ਹੈ। ਹੁਣ ਇਹ ਨਹੀਂ ਆਖਣਾ ਵੀ ਮੈਂ ਹੱਥ ਲਾ ਲਾਂ, ਆਰਾਮ ਨਾਲ ਬੈਠੀ ਚੜ੍ਹ ਕੇ। ਵਾਰੀ ਆ ਤੇ ਬਸ ਹੋਰ ਕੰਮ ਨਹੀਂ ਕੋਈ ਕਰਨਾ। ਹੁਣ ਪੋਚੇ ਦਾ ਨਾਂ ਲਿਆ ਈ, ਹੁਣ ਪੋਚਾ ਫਿਰ ਜੂ ਮੇਰੇ ਬਿਨਾਂ ਤੇ ਤਾਂ।
ਕੰਮ ਉੱਥੇ ਹੀ ਖੜਾ ਰਹਿਣਾ ਵੀ ਨਾਲ ਲੱਗੂਗੀ ਤੇ ਫੇਰ ਹੀ ਕੰਮ ਕਰਨਾ ਮੈਂ। ਨੀ ਕਰਮੋ, ਜਾ ਬੈਠੀ ਜੇ ਪਤੀਲਾ ਪਤੂਲਾ ਲਿਆਓ ਤੇ ਧਰੀਏ।
ਤੁਸੀਂ ਮੈਨੂੰ ਸਮਾਨ ਫੜਾਉਂਦੇ ਹੁੰਦੇ ਜਦੋਂ ਮੇਰੀ ਵਾਰੀ ਹੁੰਦੀ?
ਨੀ ਫੇਰ ਕਿਹੜੀ ਗੱਲ ਕਰਮੋ, ਕਿਤੇ ਲਿੱਸੀ ਨਹੀਂ ਹੋਣ ਲੱਗੀ।
ਤੂੰ ਨਾ ਮੈਨੂੰ ਹਾਰਡ ਡਾਇਲੋਗ ਜੇ ਘੱਟ ਮਾਰਿਆ ਕਰ, ਤੈਨੂੰ ਮੈਂ ਦੱਸਾਂ, ਮੈਂ ਆਪਣਾ ਕੰਮ ਕਰਦੀ ਆ ਨਾ, ਤੇ ਤੂੰ ਕਰ ਲੈ, ਤੇਰੀਆਂ ਕਿਹੜਾ ਲੱਤਾਂ ਨੂੰ ਜੂੜ ਪਿਆ।
ਤੇਰਾ ਸਵੇਰੇ ਕੰਮ ਸੌਖਾ ਹੁੰਦਾ, ਸਿਲੰਡਰ ਤੇ ਕਰਕੇ ਬਹਿ ਜਾਂਦੀ ਆਂ। ਮੇਰੀਆਂ ਐ ਵੇਲੇ ਧੂਏਂ ਨਾਲ ਅੱਖਾਂ ਵਿੱਝ ਜਾਂਦੀਆਂ।
ਸਿਲੰਡਰ ਨੂੰ ਜਿੰਦਰਾ ਮਾਰਿਆ।
ਤੇ ਭਰਾ ਕੇ ਕਿੰਨੇ ਦੇਣਾ ਵਾ ਸਿਲੰਡਰ? ਬਾਅਦ ਚ ਕਿੰਨੇ ਭਰਾ ਕੇ ਦੇਣਾ ਹੈਂ? ਇਹ ਤੇ ਐਂ ਕਰਦੀ ਜਿਵੇਂ ਸਿਲੰਡਰ ਬਸ ਚਾਹ ਤੋਂ ਵੀ ਚੁੱਲ੍ਹੇ ਤੇ ਫੂਕਾਂ ਮਾਰਨੀਆਂ ਪੈਂਦੀਆਂ। ਆਪ ਤੇ ਤੀਜੇ ਕੁ ਦਿਨ ਚੁੱਕਦੀ ਝੋਲਾ ਤੇ ਪੇਕੇ ਜਾ ਤੁਰਦੀ ਆ।
ਪੇਕੇ ਕੀ ਕਰ ਛੱਡਦੀ? ਮੈਂ ਜਾਣਾ ਨਹੀਂ ਪੇਕੇ? ਤੂੰ ਨਹੀਂ ਜੇ ਜਾਂਦੀ, ਜਦੋਂ ਤੈਨੂੰ ਆਪਣੇ ਭੈਣ ਭਰਾ ਦੁੱਖ ਸੁੱਖ ਦੀ ਸੌ ਹੁੰਦਾ, ਜਾਂਦੀ ਨਹੀਂ ਆ? ਜਾਂ ਤਾਂ ਹੋਵੇ ਮੈਂ ਤੈਨੂੰ ਰੋਕਿਆ, ਜਿੰਦਰੇ ਮਾਰੇ। ਤੇ ਸਿਲੰਡਰ ਦੀ ਤੈਨੂੰ ਕਾਹਦੀ, ਆਪੇ ਭਰਾ ਦੇਣਗੇ। ਅੱਗੇ ਨਹੀਂ ਭਰਾ ਕੇ ਦਿੰਦੇ ਕਿ ਪਖੰਡ ਕਰਦੀ ਆਂ। ਕੰਮ ਕਰਨਾ ਪੈ ਜਾਂਦਾ, ਮੌਤ ਪੈ ਜਾਂਦੀ। ਸਵੇਰੇ ਚੰਗੀਆਂ ਭਲੀਆਂ ਸੱਤ ਅੱਠ ਰੋਟੀਆਂ ਪਾੜ ਲੈਨੀ ਉਦੋਂ ਪੱਕੀਆਂ ਪਕਾਈਆਂ। ਐ ਵੇਲੇ ਰੋਜ਼ ਤੇਰਾ ਕਪੱਤ ਖਾਨਾ ਹੁੰਦਾ, ਬਣਾਉਣੀ ਹੁੰਦੀ ਰੋਟੀ ਤੇ।
ਜਾ ਇੱਥੇ ਬੈਠੀ ਆਂ ਤੇ ਦੋ ਤੀਲੇ ਫੜਾ ਦੇ, ਅੱਗ ਨਹੀਂ ਮੱਚਣ ਡਈ।
ਤੂੰ ਨਾ ਬਹਿਣ ਦਵੀਂ ਜੰਮਣੀ ਜੀ।
ਇਹਨੇ ਕਿਹੜਾ ਆਖਣਾ ਵੀ ਲਿਆ ਅੱਗ ਬਲ ਗਈ ਤੇ ਦਵਾ ਦਵ ਪਤੀਲਾ ਧਰਦਾ। ਕਿਤੇ ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ, ਕਿਤੇ ਭੋਰਾ ਤੱਕ ਨਹੀਂ। ਇਹ ਵੀ ਲੈ ਬਲਦੀ ਇਹ ਵੀ ਉਹਦੇ ਵਰਗੀ, ਕਦੀ ਬੁਝ ਗਈ ਤੇ ਕਦੀ ਚੱਲ ਪਈ, ਕਦੀ ਇਹ ਵੀ ਠੰਡੀ।
ਜਿੰਨੀ ਜ਼ਬਾਨ ਚੱਲਦੀ ਆ, ਇੰਨੇ ਹੱਥ ਚੱਲ ਜੇ ਤੇ ਅੱਗ ਨਾ ਬਲ ਜੇ। ਅੱਗ ਤਾਂ ਸਿਆਣੀਏ ਤੇਰੇ ਕੋਲ ਬਲ ਨਹੀਂ ਡਈ।
ਬਾਲਣ ਸਾਰਾ ਗਿੱਲਾ ਵਾ।
ਮਾਰਨ ਡਈ ਨੂੰ। ਤੇ ਬਾਲਣ ਅੰਦਰ ਰੱਖ ਲਿਆ ਕਰ, ਮੈਂ ਵੀ ਰੱਖਦੀ ਆ, ਜਦੋਂ ਮੈਂ ਆਪਣਾ ਕੰਮ ਕਰਨਾ ਹੋਵੇ।
ਆਪ ਤੇ ਤੂੰ ਸਿਲੰਡਰ ਤੇ ਕੰਮ ਕਰ ਲੈਨੀ, ਕਿਹੜਾ ਕੰਮ?
ਸਾਰਾ ਨਹੀਂ ਮੈਂ ਸਿਲੰਡਰ ਤੇ ਕਰਦੀ, ਜਿਹੜਾ ਮੈਂ ਚੌਂਕੇ 'ਚ ਕੰਮ ਕਰਨ ਵਾਲਾ ਹੁੰਦਾ, ਮੈਂ ਬਾਲਣ ਰੱਖਦੀ ਆਂ।
ਸਵੇਰ ਦਾ ਤੇ ਮੈਂ ਚੁੱਲ੍ਹਾ ਬਾਲਿਆ ਹੀ ਨਹੀਂ, ਵੇਖ ਉਵੇਂ ਦਾ ਉਵੇਂ ਢੱਕਿਆ। ਸਵੇਰ ਦਾ ਤੂੰ ਤੀਲੀ ਲਾਈ ਨਹੀਂ, ਫੂਕੀ ਨਹੀਂ। ਇਹ ਤੇ ਮੇਰੇ ਗੱਲ ਦਾ ਹੀ ਹਾਰ ਬਣਿਆ ਚੁੱਲ੍ਹਾ ਵੀ।
ਐਵੇਂ ਨਾ ਬਹੁਤਾ ਰੌਲਾ ਨਾ ਪਾਇਆ ਕਰੋ, ਰੋਟੀ ਪਕਾਉਣੀ ਪਕਾ ਲਓ, ਨਹੀਂ ਤੇ ਸਾਡੀ ਰਹਿਣ ਦਿਆ ਕਰ, ਮੈਂ ਆਪਦੀ ਆਪੇ ਪਕਾ ਲਿਆ ਕਰਾਂਗੀ।
ਆ ਤੂੰ ਤੇ ਇਹ ਕੰਮ ਬੜੇ ਚਿਰ ਦੇ ਭਾਲਦੀ ਆਂ, ਅੱਡ ਹੋਈਏ। ਇਹ ਕੰਮ ਛੂਵੇ ਤੇ ਇਹਦੇ ਗਾੜੀ ਮੈਂ ਆਖਾਂ ਵੀ ਇਹਨੇ ਕੀਤਾ ਪਹਿਲ। ਇਹ ਤੇ ਤੂੰ ਬੜੇ ਚਿਰ ਦੀ, ਇਹ ਨਹੀਂ ਕੰਮ ਮੈਂ ਬਣ ਦੇਣਾ। ਅੱਡ ਵਾਲਾ ਕੰਮ ਮੈਂ ਵੀ ਨਹੀਂ ਬਣ ਦਿੰਦੀ। ਜਾ ਇੱਥੋਂ ਫੜਾ ਦੇ ਪਤੀਲਾ, ਧਰੀਏ ਉੱਤੇ।
ਇਹ ਜਾਨ ਖਾਧੀ, ਪਤੀਲਾ ਪਤੀਲਾ ਕਰੀ ਜਾਣੀ। ਮੈਂ ਤਾਂ ਨਹੀਂ ਇਹਦੇ ਗੋਡੇ ਹੀ ਜੂੜੇ ਜਾਣ, ਜਿੱਥੇ ਬੈਠੀ ਇੱਥੇ ਹੀ ਬੈਠੀ ਰਵੇ। ਕੰਮ ਕਰਨਾ ਪੈ ਜਾਂਦਾ ਤੇ ਮੌਤ ਪੈ ਜਾਂਦੀ। ਹੁਣ ਪਤੀਲੇ ਵੀ ਇਹਨੂੰ ਲਿਆ ਕੇ ਦਓ, ਮਾਰਾਂ ਦੀ ਤੇ ਬਾਬਾ। ਲੈ ਫੜ ਪਤੀਲਾ।
ਨਹੀਂ, ਅੱਗ ਨਹੀਂ ਬਲਦੀ, ਬਲਦੀ
ਲੈ, ਹੁਣ ਅੱਗ ਵੀ ਮੇਰਾ ਕਸੂਰ ਹੈ ਹੁਣ?
ਉਹ ਬਲਦੀ ਆ ਤੇ ਬੁਝ ਜਾਂਦੀ ਏ।
ਹੁਣ ਇਹ ਵੀ ਗੁੱਸਾ ਮੇਰੇ ਤੇ ਕੱਢ ਦੇ।
ਸਿਆਪਾ।
ਕੰਮ ਤੇਰੇ ਕੋਲ ਹੁੰਦਾ ਨੀ, ਪਰੇ ਮਾਰ, ਮੈਂ
ਮੈਂ ਤੇ ਤਿੰਨ ਵਾਰ ਬਾਲ ਲਈ, ਨਹੀਂ ਬਲਣ ਡਈ ਤੇ ਮੈਂ ਕੀ ਕਰਾਂ? ਵੇਖ ਕਿੱਡੀ ਤੇ ਫੇਰ ਉਹ ਤੇ ਕਹਿਣਾ ਤੈਨੂੰ ਵੀ ਲੱਗੀ ਏ, ਜੇ ਮੈਨੂੰ ਲੱਗੀ ਤੂੰ ਨਹੀਂ ਬੋਲਦੀ, ਦੱਸ।
ਜ਼ਬਾਨ ਤੇ ਗਿੱਠ ਚੱਲਦੀ ਆ। ਤੈਨੂੰ ਵੱਧ ਲੱਗੀ ਮੇਰੇ
ਛੱਡ ਪਰੇ, ਮੈਨੂੰ ਚੱਕਰ ਵੀ ਆ ਗਏ ਬੋਲ ਬੋਲ ਕੇ ਤੇਰੇ ਨਾਲ।
ਚੱਕਰ ਚੁੱਕਰ ਨਾ ਆਉਣ, ਰੋਟੀ ਪਾਣੀ ਬਣਾ ਆਪਣਾ, ਚੱਕਰ ਚੁੱਕਰ ਨਾ ਤੈਨੂੰ ਆਉਣ।
ਗਰਮੀ ਬੜੀ, ਅੱਜ ਮੇਰਾ ਜੀ ਨਹੀਂ ਕਰਦਾ ਵੀ ਮੈਂ ਰੋਟੀ ਬਣਾਵਾਂ ਚੁੱਲ੍ਹੇ ਤੇ। ਅੱਜ ਐਉਂ ਕਰਦੀ, ਕੋਈ ਚਾਲ ਚੱਲਣੀ ਪੈਣੀ ਆ। ਇਹਦੇ ਕੋਲ ਸਾਰੀ ਰੋਟੀ ਪਾਣੀ ਚੁੱਲ੍ਹੇ ਤੇ ਕਰਵਾਉਣੀ ਆ, ਪਰ ਕੀ ਕਰਾਂ, ਅੱਤ ਬੜਾ ਈ। ਅੱਜ ਕੋਈ ਬਹਾਨਾ ਲੱਭ ਮਨਾ, ਅੱਜ ਨਹੀਂ ਕੰਮ ਹੋਣ ਡਿਆ, ਅੱਜ ਚਿੱਤ ਨਹੀਂ ਕਰਦਾ ਵੀ ਕੰਮ ਕਰਾਂ। ਮੈਂ ਉਹ ਕਰਦੀ ਵੀ ਮੈਂ ਨਾ ਬਹਾਨਾ ਜਿਹਾ ਮਾਰ ਕੇ, ਬਿਮਾਰ ਵੀ ਹੋਣ ਮੈਂ ਕਰਦੀ ਆ। ਨੀ ਕਰਮੋ, ਨੀ ਕਰਮੋ।
ਵੇਖ ਲੈ, ਬਲ ਗਈ ਅੱਗ। ਕਿਤੇ ਮੈਂ ਤੇਰੇ ਹੱਥੋਂ ਅੱਗ ਵੀ ਨਹੀਂ ਬਲਦੀ, ਨੀਤ ਹੀ ਨਹੀਂ ਹੈਗੀ ਕੰਮ ਕਰਨ ਦੀ, ਤੇ ਹੋਵੇ ਤੇ ਆਪੇ ਅੱਗ ਉੱਗ ਬਲ ਜੇ। ਹੁਣ ਬਲ ਗਈ ਕਿ ਨਹੀਂ? ਆ ਧਰ ਸਬਜ਼ੀ, ਹੁਣ ਬਲ ਗਈ ਅੱਗ।
ਹਾਏ ਕਰਮੋ।
ਕੀ ਗੱਲ ਆ?
ਹਾਏ, ਮੈਨੂੰ ਪਤਾ ਨਹੀਂ ਕੀ
ਕੀ ਹੋ ਗਿਆ ਵਾ? ਕੀ ਹੋ ਗਿਆ ਵਾ? ਕੀ ਪਖੰਡ ਹੁਣ ਚੱਲ ਪਏ ਨਵੇਂ ਹੀ?
ਹਾਏ ਕਰਮੋ, ਪਖੰਡ ਨਹੀਂ, ਮੈਨੂੰ ਪਾਣੀ ਲਿਆ ਕੇ ਦੇ, ਮੈਨੂੰ ਪਤਾ ਨਹੀਂ ਚੱਕਰ ਆ ਗਏ।
ਮੇਰੀ ਸੁਣ ਗੱਲ, ਉੱਠ ਕੇ ਤੇ ਬੈਠ ਤੇ ਕੰਮ ਕਰ, ਕੁਛ ਨਹੀਂ ਹੋਇਆਗਾ। ਇਹ ਸਭ ਪਖੰਡ ਆ, ਉੱਠ ਕੇ ਤੇ ਕੰਮ ਕਰ।
ਹਾਏ।
ਐ ਪਖੰਡ ਨਾ ਕਰ ਬਹੁਤੇ।
ਮੈਨੂੰ ਨਹੀਂ ਸਮਝ।
ਓਹੋ।
ਕਰਮੋ, ਨਹੀਂ ਮੇਰੀ ਵਾਹ।
ਭੈਣਾ, ਉੱਠ ਕੇ ਕੰਮ ਕਰ, ਵਾਹ ਕੋਈ ਨਹੀਂ, ਜਦੋਂ ਤੇਰੀ ਵਾਰੀ ਹੁੰਦੀ ਆ, ਆਹੋ ਹਾਲ ਹੋ ਜਾਂਦਾ। ਮੈਂ ਕਿੱਥੋਂ ਰੋਜ਼ ਦਿਹਾੜੀ ਤੇਰੀ ਵਾਰੀ ਦਾ ਕੰਮ ਕਰਿਆ ਕਰਾਂ?
ਦੋ ਕੁ ਰੋਟੀਆਂ ਹੀ ਆ।
ਪਹਿਲਾਂ ਤੇਰੇ ਕੋਲ ਅੱਗ ਨਹੀਂ ਸੀ ਸੜਨ ਡਈ, ਹੁਣ ਉਹ ਮੈਂ ਬਾਲ ਕੇ ਦਿੱਤੀ ਆ।
ਡਾਕਟਰ ਨੂੰ ਫੋਨ ਕਰ, ਮੈਨੂੰ ਟੀਕਾ ਲਾ ਦੇ, ਮੇਰੇ ਕੋਲ ਨਹੀਂ ਉੱਠਿਆ ਜਾਂਦਾ ਈ, ਮੈਨੂੰ
ਸਭ ਤੇਰੇ ਪਖੰਡ ਵਾ, ਤੈਨੂੰ ਮੈਂ ਦੱਸਾਂ, ਮੈਨੂੰ ਇੰਨਾ ਗੁੱਸਾ ਚੜ੍ਹਦਾ ਸੀ, ਤੇਰਾ ਗਲ ਘੁੱਟਦਾ ਮੈਂ, ਜਿੱਡੀ ਤੂੰ ਮਾੜੀ ਜਨਾਨੀ ਏਂ। ਚੋਰ ਜੀ ਆ ਤੂੰ, ਬਹੁਤ ਕੰਮ ਚੋਰਨੀ, ਉੱਠ ਕੇ ਤੇ ਕੰਮ ਕਰ, ਕੋਈ ਨਹੀਂ ਸੂਲ ਹੋਇਆ ਤੈਨੂੰ। ਉੱਠ ਜਾ, ਉੱਠ, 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 ਚੱਲ ਸਬਜ਼ੀ ਧਰ ਕੜ੍ਹੀ, ਆ ਮੈਂ ਅੱਗ ਬਾਲੀ। ਇੱਥੇ ਬਹਿ ਜਾ, ਰੋਜ਼ ਦੇ ਪਖੰਡ ਨਹੀਂ ਚੱਲਣੇ, ਬਹਿ ਜਾ ਤੇ ਸਬਜ਼ੀ ਧਰ ਆ, ਪਖੰਡ ਜਿਹੜੇ ਚੱਲਣੇ। ਮੈਂ ਦੋ ਵਾਰੀ ਹੋ ਗਿਆ, ਤੁਸੀਂ ਅੱਗੋਂ ਰੋਜ਼ ਇਹੋ ਜਿਹੇ ਨਾਟਕ ਕਰਦੇ, ਹੁਣ ਨਹੀਂ ਮੈਂ ਤੁਹਾਡੇ ਨਾਟਕਾਂ ਚ ਆਉਣ ਵਾਲੀ।
ਕਰੂੰਗੀ ਤੇ ਮੈਂ ਵੀ ਏਦਾਂ ਸ਼ਾਮੀ ਚੁੱਲ੍ਹੇ ਤੇ ਕਰੂੰਗੀ, ਤੈਨੂੰ ਪਤਾ ਲੱਗੇ। ਹਾਏ, ਪਤਾ ਨਹੀਂ ਕੀ। ਹਾਏ ਕਰਮੋ, ਮੇਰੇ ਤੋਂ ਨਹੀਂ ਧਰੀ ਜਾਂਦੀ। ਹਾਏ, ਹਾਏ, ਮੇਰੀ ਤਾਂ ਵਾਹ ਨਹੀਂ ਰਹਿ ਗਈ। ਮੈਂ ਤੇ ਨਾ ਡਾਕਟਰ ਨੂੰ ਫੋਨ ਲਾ ਦੇ, ਮੈਨੂੰ ਦਵਾਈ ਦੇ ਦੇ, ਮੇਰੀ ਨਹੀਂ ਵਾਹ।
ਹਾਏ, ਵੇਖ ਲਾ ਤੇ ਫੇਰ ਪਖੰਡ।
ਮੈਂ ਵੀ ਨਹੀਂ ਕਰਦੀ ਸੀ, ਜਿੱਥੇ ਪੈ ਗਈ ਹਾਂ।
ਹਾਏ ਹਾਏ, ਫੇਰ ਲੰਮੇ ਪੈ ਗਈ। ਵੇਖ ਲਾ ਤੂੰ, ਅੱਧੀ ਰਾਤ ਹੋਈ, ਮੈਂ ਕਿੱਦਾਂ ਕੰਮ ਕਰਾਂ? ਤੀਜੀ ਵਾਰੀ ਹੋ ਗਿਆ ਇਹਨੂੰ ਏਦਾਂ ਪਖੰਡ ਕਰਦੀ ਨੂੰ।
ਕਰਮੋ, ਮੇਰੀ ਨਹੀਂ ਵਾਹ ਰਹਿ ਗਈ।
ਨੀ ਤੇਰਾ ਬਹਿ ਜੇ ਬੇੜਾ, ਉੱਠ ਕੇ ਕੰਮ ਕਰ ਲੈ, ਕਿਉਂ ਮੈਨੂੰ ਦੁਖੀ ਕੀਤਾ? ਕਿੱਥੇ ਤੂੰ ਸਗਾਤ ਵਿਆਹ ਕੇ ਤੇ ਉਹਨੇ ਲੈ ਆਂਦੀ ਤੇਰੀ ਕੰਮ ਚੋਰਨੀ ਜੀ। ਜਦੋਂ ਤੇਰੇ ਕੰਮ ਦੀ ਵਾਰੀ ਹੁੰਦੀ, ਤੇਰੇ ਇਹੋ ਪਖੰਡ, ਤੇ ਮੇਰੀ ਵਾਰੀ ਜਦੋਂ ਮੈਂ ਕੰਮ ਕਰਦੀ, ਉਦੋਂ ਕਿਉਂ ਨੀ ਤੈਨੂੰ ਕੁਛ ਹੁੰਦਾਗਾ?
ਕਰਮੋ, ਟੀਕਾ ਲਵਾ ਦੇ ਡਾਕਟਰ ਨੂੰ ਸੱਦ ਕੇ, ਮੇਰੀ ਨਹੀਂ ਵਾਹ, ਮੇਰੇ ਤੇ ਜੀ
ਕੀ ਤੈਨੂੰ ਗੋਲੀ ਵੱਜੀ ਜਿਹੜਾ ਤੈਨੂੰ ਟੀਕਾ ਲਵਾ ਦਾਂ?
ਮੈਨੂੰ ਘਬਰਾਹਟ ਹੁੰਦੀ, ਚੱਕਰ।
ਅੱਗ ਲੱਗੇ ਤੇਰੀ ਘਬਰਾਹਟ ਨੂੰ, ਦੁੱਖ ਵੀ ਉਹ ਦੱਸ।
ਘਟ ਗਿਆ ਮੇਰਾ ਬਲੱਡ।
ਰੱਬਾ ਮੇਰਿਆ, ਦੁੱਖ ਵੀ ਉਹ ਦੱਸਦੀ ਜਿਹੜਾ ਬੰਦੇ ਨੂੰ ਪਤਾ ਹੀ ਨਾ ਲੱਗੇ ਵੀ ਹੁੰਦਾ ਸੜਨ ਜੋਗਾ ਕਿ ਨਹੀਂ ਹੁੰਦਾ।
ਹਾਏ, ਸੱਚੀ ਬਲੱਡ ਘਟ ਗਿਆ, ਮੇਰੇ ਵਾਹ ਹੀ ਨਹੀਂ ਰਹਿ ਗਈ। ਤੈਨੂੰ ਪਤਾ ਅੱਗੇ ਰੋਟੀ ਪਾਣੀ ਮੈਂ ਕਰਦੀ ਨਹੀਂ, ਅੱਜ ਦੀ ਦਿਹਾੜੀ ਕਰ ਲੈ ਜਾ।
ਮੈਂ ਨਹੀਂ ਅੱਜ ਰੋਟੀ ਕਰਨੀ, ਮੇਰੇ ਵੱਲੋਂ ਢਾਬੇ ਤੋਂ ਲਿਆ ਕੇ ਖਾ ਲਓ, ਖਸਮਾਂ ਦਾ ਖਾਓ, ਸਿਰ ਖਲੋ ਕੇ, ਮੈਂ ਨਹੀਂ ਜੇ ਕਰਨਾ ਅੱਜ ਕੰਮ।
ਉਹ ਜਾਂਦੀ ਰਹੀ ਆ, ਅੱਜ ਕਰੂਗੀ ਕਿ ਨਹੀਂ? ਤਿੰਨ ਕੁ ਦਿਨ ਤੇ ਵਾਹਵਾ ਕੰਮ ਬਣ ਗਿਆ, ਹੁਣ ਅੱਜ ਨਹੀਂ ਕੰਮ ਬਣਦਿਆ। ਹੁਣ ਕੀ ਕਰਾਂ? ਉੱਤੋਂ ਹਨੇਰਾ ਵੀ ਕਰੀ ਜਾਂਦਾ ਹੀ ਆ। ਧਰਾਂ ਕਿ ਅਜੇ ਥੋੜ੍ਹਾ ਜਿਹਾ ਹੋਰ ਕਰ ਲਾਂ, ਸ਼ਾਇਦ ਲੱਗ ਹੀ ਜਾਵੇ। ਰੋਟੀ ਉਹਨਾਂ ਨੂੰ ਤਾਂ ਕਹੂੰਗੀ ਮੈਂ ਠੀਕ ਨਹੀਂ, ਰੋਟੀ ਤੇ ਇੰਨੀ ਖਵਾਉਣੀ ਸੀ ਤੁਹਾਨੂੰ। ਮੈਂ ਪੈ ਹੀ ਜਾਂਦੀ ਆ। ਕਰਮੋ, ਨੀ ਕਰਮੋ, ਥੋੜ੍ਹਾ ਕਰ ਦੇ ਕੋਲੋਂ ਕੰਮ।
ਮੈਂ ਕੰਮ ਇਹ ਕਰ ਦਿੰਨੀ ਆ, ਲਿਆ ਇੱਥੇ ਰੱਸਿਆਂ ਦਾ ਪੱਖੇ ਨਾਲ ਤੈਨੂੰ ਮੈਂ ਫਾਹ ਦੇ ਦਾਂ, ਜੇ ਰੋਜ਼ ਦਾ ਕੰਜਰਖਾਨਾ ਮੁੱਕੇ।
ਹਾਏ ਕਰਮੋ, ਕਰ ਦੇ ਥੋੜ੍ਹਾ ਬਹੁਤਾ ਕੰਮ, ਮੇਰੀ ਨਹੀਂ ਵਾਹ ਵੇਲਾ।
ਹਾਏ ਵੇਲਾ, ਸੁਰਖੀਆਂ ਬਿੰਦੀਆਂ ਲਾਉਣ ਲੱਗਿਆ ਨੀ ਜੀ ਨੂੰ ਕੁਛ ਹੁੰਦਾ, ਇਹਨੇ ਤੇ ਮੈਨੂੰ ਬੜਾ ਹੀ ਤਾਇਆ। ਕੀ ਬੰਦਾ ਕਰੇ ਭੈਣਾ, ਤੂੰ ਆਪਣੀਆਂ ਦੇ ਹੱਥ ਜੁੜੇ, ਆਪਣੀ ਵੱਖਰੀ ਰੋਟੀ ਪਕਾ ਲਾ ਤੇ ਮੈਂ ਆਪਣੀ ਵੱਖਰੀ ਪਕਾ ਲਾਂ।
ਹਾਏ ਕਰਮੋ, ਬਿਮਾਰ ਨਾ ਕੋਈ ਬਾਤ ਥੋੜ੍ਹੀ ਆ, ਥੋੜਾ ਕੰਮ ਕਰ ਲਾ।
ਨੀ ਤੂੰ ਬਿਮਾਰ ਆ? ਚਰਿੱਤਰਬਾਜ਼ ਜਨਾਨੀ ਆ, ਤੇਰੇ ਤਾਂ 400 ਚਰਿੱਤਰ ਤੇਰੇ ਚ ਆ, ਤੂੰ ਬਿਮਾਰ ਵਾ? ਪਖੰਡ ਕਰਦੀ ਤੂੰ।
ਸੱਚੀ ਨਹੀਂ ਵਾਹ।
ਚੰਗੀ ਭਲੀ ਤੂੰ ਹੈਗੀ, ਮਰਨ ਜੋਗੀ ਤੂੰ।
ਚੱਲ ਸਬਜ਼ੀ ਬਣਾ ਦੇ ਫਿਰ ਅੱਜ।
ਉੱਠ ਜਾ, ਉੱਠ ਕੇ ਕੰਮ ਕਰ।
ਰੋਟੀਆਂ ਮੈਂ ਪਕਾ ਲੂੰ, ਸਬਜ਼ੀ ਬਣਾ ਦੇ, ਫਿਰ ਮੈਂ ਕੰਮ ਕਰ ਲੂੰਗੀ।
ਉੱਠ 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 ਉੱਠ, ਚੱਲ ਉੱਠ, ਬਣਾ ਸਬਜ਼ੀ।
ਚੱਲ ਮੈਂ ਬਣਾਉਂਦੀ, ਮੈਨੂੰ ਨਾ ਮਾਰ, ਮੈਂ ਅੱਗੇ ਮਰੀ ਪਈ।
ਕੁਛ ਨਹੀਂ ਹੋਇਆ।
ਤੂੰ ਸਬਜ਼ੀ ਧਰ, ਮੈਂ ਬਸ ਰੋਟੀਆਂ ਪਕਾਉਂਦੀ, ਆਟਾ ਗੁੰਨ ਕੇ। ਮੈਂ ਹੌਲੀ ਹੌਲੀ ਨੂਨ ਪੀਣੀ, ਲੂਣ ਲੂਣ ਪਾ ਕੇ ਪੀਣੀ, ਮੈਂ ਠੀਕ ਹੋ ਜਾ। ਸਬਜ਼ੀ ਧਰ।
ਸਿਆਪਾ ਖਾਨਾ। ਹੁਣ ਲੰਗਰ ਲਾ ਲਈ, ਮੈਂ ਨਹੀਂ ਲਾਉਣਾ।
ਹਾਂ, ਮੈਂ ਲੰਗਰ ਸਿੱਜੇ ਸਿੱਜੇ ਕਾਇਮ ਹੁੰਨੀ, ਲੂਣ ਲਾਣ ਪਾਉਂਦੀ। ਹਾਏ। ਹਾਏ, ਮੈਂ ਕਰਮੋ ਛੇਤੀ ਧਰ।
ਧਰਨ ਤੇ ਦਈ ਕਿ ਹੁਣ ਵਿੱਚ ਮੈਂ ਆਪ ਵਿੱਚ ਪਤੀਲੇ 'ਚ ਪੈ ਜਾ?
ਛੇਤੀ ਧਰ, ਮੈਂ ਫਿਰ ਰੋਟੀਆਂ ਪਕਾ ਦੇਣੀ। ਆਟਾ ਗੁੰਨੇਗੀ ਕਿ?
ਆਟਾ ਗੁੰਨ ਲਓ, ਇੰਨਾ ਨਹੀਂ ਮੇਰੇ ਕੋਲ ਹੋਣਾ, ਮੈਂ ਸਬਜ਼ੀ ਬਣਾ ਦੇਣ ਲੱਗੀ ਆ।
ਆਟਾ ਗੁੰਨ ਦਿੰਦੀ, ਚੱਲ ਰੋਟੀਆਂ ਦੋ ਕੇ ਮੈਂ ਪਕਾ ਦੇਣੀ। ਚੱਲ ਛੇਤੀ ਕਰ ਫਿਰ। ਵੇਹਨੀ ਆ ਜੇ ਗੁੱਝਾ ਗਿਆ, ਨਹੀਂ ਤੇ ਥੋੜਾ ਜਿਹਾ ਆਟਾ ਦੋਵਾਂ ਕੁ ਪੇੜਿਆਂ ਦਾ ਗੁੰਨ ਦੇ। ਮੈਂ ਫਿਰ ਫੁਲਕੇ ਪਕਾ ਹੀ ਦੂੰਗੀ ਨਾ ਸੱਜੇ ਸੱਜੇ ਉੱਠ ਕੇ। ਤੇ ਕਿੱਡੀ ਢੀਠ ਜਿਹੀ ਏਡਾ ਸਰੀਰ ਆ, ਕਿਤੇ ਕੰਮ ਕਰ ਵੀ ਦਊ, ਫਿਰ ਕਿਹੜੀ ਗੱਲ ਆ। ਮੇਰੇ ਕੋਲ ਤਾਂ ਹੁਣ ਨਹੀਂ ਗਿਆ, ਮੈਂ ਕਦੇ ਕੀਤਾ ਹੀ ਨਹੀਂ। ਐ ਕਰਦੀ ਮੈਂ ਪੈ ਜਾਨੀ ਫੇਰ, ਤੇ ਥੋੜਾ ਬਹੁਤਾ ਤੇ ਲਾਗੋਂ ਕਰੂਗੀ, ਇੰਨਾ ਕੁ ਲਾ ਦੇਣੀ। ਹਾਏ ਨੀ ਕਰਮੋ, ਨੀ ਕਰਮੋ।
ਹੁਣ ਕੀ ਬਿਮਾਰੀ ਪੈ ਗਈ ਆ?
ਹਾਏ ਕਰਮੋ, ਪਾਣੀ ਦਾ ਗਲਾਸ ਲਿਆ ਕੇ ਦਵੀਂ।
ਕੀ ਗੋਲੀ ਵੱਜੀ ਜਿਹੜੀ ਤੈਨੂੰ ਮੈਂ ਪਾਣੀ ਲਿਆ ਕੇ ਦਵਾਂ?
ਹੁਣ ਮੈਂ ਤੈਨੂੰ ਆਖਿਆ ਨਾ, ਮੈਨੂੰ ਫੇਰ ਚੱਕਰ ਆਉਣ ਲੱਗ ਪਈ, ਝਾੜੂ ਥੋੜਾ ਜਿਹਾ ਲਾਇਆ ਹੀ।
ਵੇ ਪੰਮੋ, ਮੈਂ ਸਾਰਾ ਭੇਤ ਪਾਇਆ ਤੇਰਾ, ਤੈਨੂੰ ਕੁਛ ਨਹੀਂ ਹੈਗਾ। ਵੇਲਾ ਕੱਲ ਵੀ ਮੇਰੇ ਕੋਲ ਸ਼ਾਮਾਂ ਦਾ ਸਾਰਾ ਕੰਮ ਕਰਾ ਲਿਆ, ਹੁਣ ਤੇ ਤੜਕੇ ਦਾ ਕਰ ਲਾ।
ਹਾਏ ਕਰਮੋ, ਲੈ ਬਿਮਾਰੀ ਨਾ ਕਿਸੇ ਦੀ ਵਾਹ ਵਾਲਾ ਦੱਸ ਵੀ ਜੇ ਬੰਦਾ ਬਿਮਾਰ ਹੋ ਹੀ ਜਾਂਦਾ ਵਾ ਤੇ ਹੋ ਜਾਂਦਾ। ਮੈਨੂੰ ਤੈਨੂੰ ਪਤਾ ਕਮਜ਼ੋਰ ਆ, ਚੱਕਰ ਆਉਂਦੇ ਆ। ਤੂੰ ਕਰ ਦਿਆ ਕਰ ਕੋਲੋਂ, ਕਿਤੇ ਨਾ ਕਿਤੇ ਮੈਂ ਠੀਕ ਹੋਊਂਗੀ, ਫਿਰ ਲਾਗੋਂ ਕਰ ਦਿਆ ਕਰੂੰ ਮੈਂ ਤੇਰੇ।
ਉੱਠ ਉੱਠ, ਮਿੰਟ ਮਾਰ, ਚੱਲ ਚੱਲ।
ਨਹੀਂ ਕਰਮੋ, ਮੇਰੀ ਬਾਂਹ ਨੀ, ਮੈਨੂੰ ਪਾਣੀ ਲਿਆ ਕੇ ਦੇ ਪਹਿਲਾਂ ਘੁੱਟ ਕੇ। ਜਾਂ ਮੈਨੂੰ ਪਾਣੀ ਲਿਆ ਦੇ, ਮੇਰੇ ਤੋਂ ਕੰਮ ਨਹੀਂ ਹੁੰਦਾ ਈ।
ਕੀ ਕਰਾਂ ਇਹਦਾ, ਮੈਨੂੰ ਕੋਈ ਸਮਝ ਨਹੀਂ ਆਉਂਦੀ। ਸਾਰੇ ਕੰਮ ਦੇ ਬਹਾਨੇ ਆ ਵੀ ਮੈਂ ਕੰਮ ਨਾ ਕਰਨਾ ਪਵੇ। ਜਦੋਂ ਤੇ ਮੈਂ ਕੰਮ ਕਰਨਾ ਹੁੰਦਾ ਉਦੋਂ ਤੇ ਨੌ ਬਾਰ ਨੌ ਲੋਕਾਂ ਦੀਆਂ ਕੰਧਾਂ ਟੱਪਣ ਨੂੰ ਚੰਗੀ ਭਲੀ ਰਹਿੰਦੀ। ਸਭ ਮੇਰੇ ਜੋਗਾ ਹੀ ਸਤਾ ਖਾਨਾ ਰੱਖਿਆ।
ਲਿਆ ਦੇ ਕਰਮੋ।
ਪਾਣੀ ਥੋੜੀ ਪਈ, ਥੋੜਾ ਥੋੜਾ ਆਪੇ ਕਰੂਗੀ। ਮੈਂ ਬਹਾਨਾ ਜਿਹਾ ਮਾਰ ਕੇ ਸੌਂ ਜਾਂਦੀ ਆਂ, ਆਪੇ ਕੰਮ ਕਰੂਗੀ। ਆ ਗਈ, ਆ ਗਈ। ਹਾਏ।
ਲੈ ਫੜ ਲੈ, ਡੱਫ ਲਾ ਪਾਣੀ, ਫੜ।
ਇੰਨਾ ਕੁ ਲਾ ਦੇ, ਮੈਂ ਥੋੜਾ ਜਿਹਾ ਲੈ, ਝਾੜੂ ਲਾ ਦੇ।
ਤੇ ਮੈਂ ਝਾੜੂ ਲਾ ਦਿੰਨੀ ਆ, ਔਰ ਚੁੱਲ੍ਹੇ 'ਚ ਸਵਾਹ ਕੱਢ ਦੋ ਤੇ ਮੁੜ ਕੇ ਸਬਜੀ ਸੁਬਜੀ ਧਰੀਏ। ਰਾਤ ਜਿਹੜੀ ਔਂਤਰੀ ਕੜ੍ਹੀ ਮਾਸਾ ਬਣਾਈ, ਅੱਗ ਲਾਈ ਉੱਤੇ, ਰਾਤ ਦਾ ਹੀ ਮਸਾਂ ਸਰਿਆ ਵਾ, ਇੰਨਾ ਕੁ ਵੇਸਣ ਨਿਕਲਿਆ ਸੀ। ਹੁਣ ਕੱਦੂ ਪੁੱਛ ਕੇ ਲਿਆਈ ਮੈਂ ਪ੍ਰੀਤ ਕੋਲੋਂ।
ਤੇਰੀ ਨਹੀਂ ਵਾਰੀ ਸਬਜੀ ਪਾਣੀ ਦੀ?
ਤੇ ਬੌਕਰ ਬਹਾਰੀ ਤੇ ਤੇਰੀ ਨਹੀਂ ਐ? ਇੰਨਾ ਗੱਲਾਂ ਦਾ ਤੈਨੂੰ ਪਤਾ, ਓਦਾਂ ਤੂੰ ਬਿਮਾਰ ਏ।
ਹਾਏ ਤੇ ਕਰਮੋ, ਮੈਂ ਠੀਕ ਨਹੀਂ, ਮੈਂ ਕੋਲੋਂ ਲਾ ਦੇ ਥੋੜਾ ਜਿਹਾ ਨਾਲ।
ਮੈਂ ਰੋਟੀ ਪਾਣੀ ਬਣਾਉਣੀ ਨਹੀਂ ਨਾ, ਬੌਕਰ ਬਹਾਰੀ ਫੇਰਦੇ ਹੁੰਦੇ ਜੇ ਨਾ। ਹੁਣ ਮੈਂ ਬੌਕਰ ਬਹਾਰੀ ਫੇਰਦੀ ਆ, ਚੱਲ ਵੀ ਮੈਂ ਬੈਗ ਪੈਣ ਵਾਲਾ ਕੰਮ ਕਰ ਦੋ, ਸਬਜੀ ਕੱਦੂ ਮੈਂ ਲਿਆਂਦਾ ਪ੍ਰੀਤ ਕੋਲੋਂ।
ਮੇਰੇ ਤੋਂ ਕਰਮੋ ਤੈਨੂੰ ਪਤਾ ਕਿੱਥੇ ਬੈਠੇ ਜਾਂਦਾ, ਮੇਰੇ ਤੇ ਸਿਰ ਨੂੰ ਚੱਕਰ ਤੇ ਭੌਂ ਆਈ ਜਾਂਦੇ ਵੇ।
ਆਵੇ ਤੇਰੇ ਅੱਗੇ ਹੱਥ ਜੁੜੇ ਭੈਣ ਬਣ ਕੇ, ਨਾ ਮੈਨੂੰ ਦੁਖੀ ਕਰਿਆ ਕਰ, ਕੰਮ ਕਰ ਲਾ, ਸਾਰੇ ਤੇਰੇ ਕੰਮ ਚੋਰ ਵਾਲੇ ਆ।
ਥੋੜਾ ਜਿਹਾ ਕੰਮ, ਤੰਦਰੁਸਤੀ ਨੂੰ ਕੰਮ ਕੀ ਕਹਿੰਦਾ, ਮੈਂ ਠੀਕ ਨਹੀਂ ਗੀ, ਥੋੜਾ ਹੀ ਕੰਮ ਕਰਦੀ।
ਤੈਨੂੰ ਕੀ ਗੋਲੀ ਵੱਜੀ ਆ, ਦੱਸ ਪਹਿਲਾਂ ਮੈਨੂੰ, ਹੈਂ? ਚੰਗੀ ਭਲੀ ਹੱਟੀ ਕੱਟੀ ਤੂੰ ਹੈਗੀ ਆ।
ਮੈਨੂੰ ਚੱਕਰ ਨਹੀਂ ਆਉਣੋਂ ਹਟਦੇ।
ਅੱਗ ਲੱਗੇ ਤੇਰੇ ਚੱਕਰਾਂ ਨੂੰ ਤੇ ਸਣੇ ਤੈਨੂੰ। ਦੁਖੀ ਕੀਤਾ ਕਿਤੇ ਵਗ ਜੇ ਨੇ, ਮੇਰੇ ਤੇ ਲਹੂ ਪੀ ਲਿਆ ਵਾ। ਜੇ ਉਹਨੂੰ ਮੈਂ ਆਹਨੀ ਆ ਵੀ ਅੱਡ ਹੋ ਜਾ, ਉਹ ਵੀ ਪਤਾ ਨਹੀਂ ਭਰਾ ਦਾ ਹੀ ਬਣਿਆ, ਪਤਾ ਨਹੀਂ ਕੀ ਵਿੱਚੋਂ ਦਾਣੇ ਲੈਣੇ ਭਰਾ ਕੋਲੋਂ।
ਹਾਏ ਕਰਮੋ, ਓਦਾਂ ਕਰਦੇ, ਰੌਲਾ ਕਿਉਂ ਪਾਈ ਜਾਂਦੀ? ਕੰਮ ਹੀ ਆ।
ਪਾਉਣਾ, ਮਰਨਾ
ਮੈਂ ਤੰਦਰੁਸਤ ਹੋਵਾਂ ਤਾਂ ਮੈਂ ਤਾਂ ਸਾਰਾ ਹੀ ਕੰਮ ਮਿੰਟੋ ਮਿੰਟ ਹੀ
ਚੁੱਪ ਕਰ ਜਾ, ਮੈਨੂੰ ਗੁੱਸਾ ਬੜਾ ਚੜ੍ਹਨ ਡਈ ਆ। ਇੱਕ ਤਾਂ ਤੂੰ ਲੰਮੇ ਪਈ ਇੱਕ ਕੁੱਤੇ ਵਾਂਗੂ ਭੌਂਕੀ ਜਾਨੀ ਕਿ ਮੈਥੋਂ ਕੰਮ ਕਰਾਈ ਜਾਨੀ, ਮਾਰਨਾ ਮੈਂ ਝਾੜੂ ਗਿੱਟਿਆਂ ਵਾਲਾ ਰੱਖ ਕੇ।
ਹਾਏ ਹਾਏ। ਕਰਮੋ, ਮੈਂ ਬਾਹਰੋਂ ਨਾ ਹੋ ਕੇ ਆਵਾਂ, ਇੱਧਰੋਂ ਘੜੀ ਕੁ ਤੂੰ ਕਰ ਕੰਮ।
ਹੁਣ ਤੱਕ ਤੁਰਿਆ ਜਾਂਦਾ, ਓਦਾਂ ਤਾਂ ਨਹੀਂ ਮੇਰੇ ਕੋਲ ਤੁਰਿਆ ਨਹੀਂ ਜਾਂਦਾ।
ਬਾਹਰ ਦੀ ਹਵਾ ਜਿਹੀ ਲੈ ਕੇ ਆਉਣੀ ਆ।
ਨਹੀਂ ਨਹੀਂ, ਹਵਾ ਨਾ ਲੈ ਆ, ਫੜ ਫਿਰ, ਤੂੰ ਚੰਗੀ ਭਲੀ ਆ।
ਹਾਏ ਨਹੀਂ, ਫਿਰ ਮੇਰੀ ਨਹੀਂ ਵਾਹ ਕਰਮੋ ਕਰਦੀ।
ਫੜ, ਫੜ, ਮੈਂ ਹੁਣ ਨਹੀਂ ਕਰਨਾ।
ਨਹੀਂ, ਮੇਰੇ ਤੋਂ ਆਵੇ ਜਾਇਆ ਹੀ ਨਹੀਂ ਜਾਂਦਾ ਤੇ ਹਿੱਲਿਆ ਹੀ ਨਹੀਂ ਜਾਣਾ।
ਚੰਗੀ ਭਲੀ। ਮੇਰੀ ਸੁਣ ਗੱਲ, ਇੱਧਰ ਮੈਂ ਝਾੜੂ ਮਾਰਤਾ, ਹੁਣ ਚੌਂਕੇ 'ਚ ਮਾਰ ਕੇ ਤੇ ਸਵਾਹ ਕੱਢ ਦੇ, ਮੈਂ ਸਬਜੀ ਧਰਾਂ। ਇੰਨਾ ਕੁ ਕਰ ਦੇ, ਉੱਠ ਕੇ ਉੱਠ ਜਾ, ਤੈਨੂੰ ਕੋਈ ਨਹੀਂ ਗੋਲੀ ਵੱਜੀ। ਉੱਠ, ਉੱਠ।
ਹਾਏ ਨੀ ਕਰਮੋ, ਕਰਨਾ ਹੀ ਪਊ। ਉੱਠ, ਉੱਠ। ਸਾਰਾ ਝਾੜੂ ਨਹੀਂ ਲਾਉਂਦੀ।
ਉੱਠ, ਉੱਠ। ਆ ਪਿਆ ਦੂਜਾ ਝਾੜੂ, ਫੜ ਉਹਨੂੰ, ਲਾ ਉੱਥੇ ਚੌਂਕੇ 'ਚ, ਮੈਂ ਉਹਨੂੰ ਫਿਰ ਇੱਧਰ ਕੂੜਾ ਕਰ ਲਾਂ। ਕੰਮ ਕਰਨ ਲੱਗਿਆ ਬਿਮਾਰੀ ਪੈ ਜਾਂਦੀ, ਸਭ ਕੰਮ ਚੋਰਨੀ ਜਨਾਨੀ, ਪਤਾ ਨਹੀਂ ਇਹਨੂੰ ਇਹ ਮੱਤ ਕਿੰਨੇ ਦਿੱਤੀ ਹੈ ਵੀ ਏਦਾਂ ਦੇ ਕੰਮ ਕਰਿਆ ਕਰ। ਆਵੇ ਹੁਣ ਕਿੱਡਾ ਸੋਹਣਾ ਕਾਹਲੀ ਕਾਹਲੀ ਝਾੜੂ ਲੱਗਣ ਡਿਆ।
ਮੇਰੇ ਤੋਂ ਲੱਗਣ ਡਿਆ, ਮੈਂ ਤੇ ਹੌਲੀ ਹੌਲੀ ਲਾਉਣ ਡਈ, ਧੁੱਪ ਚੜ੍ਹਦੀ ਜਾਣ ਡਈ ਆ।
ਧੁੱਪ ਵੀ ਨਾ ਚੜ੍ਹੇ ਤੈਨੂੰ ਕੰਮ ਨੂੰ, ਤੇ ਤੂੰ ਜਿਹੜੀ ਕਾਲੀ ਹੋ ਚੱਲੀ।
ਮੈਂ ਹੀ ਲਾ, ਇਹਨੇ ਵੇਖ ਲਿਆ ਤੇ ਚੱਲਣਾ ਨੀ, ਨਾਟਕਬਾਜ਼ੀ ਉਹਨੇ ਬੰਦ ਕਰ ਦੇਣੀ, ਵਾਹਵਾ ਸਾਹ ਜਿਹਾ ਲੈ ਲੈਣੀ।
ਇੱਧਰ ਫਿਰੀ ਬੋਕਰ ਵਾਲਾ ਨਾ ਕਰ, ਪਰੇ ਨੂੰ ਕਰ।
ਆ ਵੀ ਐਨੂੰ ਕਰਨ ਡਈ ਆ।
ਓਦਾਂ ਤਾਂ ਤੇਰੀਆਂ ਲੱਤਾਂ ਨਹੀਂ ਕੰਮ ਕਰਦੀਆਂ, ਮੇਰਾ ਕੰਮ ਵੀ ਵਧਾਈ ਜਾਨੀ।
ਆ ਵੀ ਐਨੂੰ ਕਰਨ ਡਈ ਆ। ਬੰਦ।
ਸਵਾਹ ਚੁੱਕਾਂ, ਮੇਰੇ ਤੇ ਹੱਥ ਸਾਰੇ ਕਾਲੇ ਹੋ ਜਾਣੇ ਆ। ਹੁਣ ਫੇਰ ਕੀ ਕਰਾਂ? ਝਾੜੂ ਮੈਂ ਦਿੱਤਾ ਇੰਨਾ ਕੁ ਲਾ, ਸਵਾਹ ਇਹਦੇ ਕੋਈ ਸਟਾਉਂਗੀ। ਹੁਣ ਫੇਰ ਨਾਟਕ ਕਰਨ ਲੱਗ ਪੈਂਦੀ ਆ। ਹਾਏ ਕਰਮੋ, ਨੀ ਕਰਮੋ, ਹਾਏ।
ਕੀ ਗੱਲ ਆ?
ਕਰਮੋ, ਸਵਾਹ ਸੁੱਟ ਦੇ ਨੀ, ਮੈਨੂੰ ਚੱਕਰ ਆਈ ਜਾਂਦੇ।
ਕਿਤੇ ਨੀ ਚੱਕਰ ਆਉਂਦੇ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਬਹਿ ਜਾ, ਬਹਿ ਜਾ।
ਨਹੀਂ, ਮੇਰੇ ਤੋਂ ਬੈਠਾ ਜਾਂਦਾ, ਮੈਨੂੰ ਚੱਕਰ ਆਉਂਦੇ ਈ। ਹਾਏ ਨੀ, ਮੇਰੇ ਹੱਥ ਲਿਬੜ ਗਏ ਈ।
ਕੋਈ ਨਹੀਂ, ਲਿਬੜ ਗਏ ਤੇ ਕਰ ਕਰ, ਤੈਨੂੰ ਕੰਮ ਚੋਰਨੀ ਤੂੰ ਬਹੁਤ ਬਣੀ
ਹਾਏ ਨੀ, ਮੇਰੇ ਹੱਥ ਲਿਬੜ ਗਏ।
ਕੱਢ ਕੱਢ, ਦੂਜੀ ਕੱਢ, ਸਾਰੀ ਕੱਢ, ਕੱਢ ਕੱਢ, ਮਿੰਟ ਮਾਰ।
ਹਾਏ ਨੀ, ਮੈਂ ਆਪੇ ਸੁੱਟ ਲੂੰਗੀ।
ਕੱਢ ਕੱਢ, ਮਿੰਟ ਮਾਰ। ਚੱਲ, ਮੈਂ ਬਾਲਟਾ ਲਿਆਵਾਂ ਤੇ ਪਾ ਉਹ ਚ। ਤੂੰ ਤੇ ਗੰਦ ਪਾਇਆ, ਤੂੰ ਤੇ ਮੈਨੂੰ ਸਮਝਦੀ ਕੱਖ ਨਹੀਂ। ਚੱਲ ਚੱਲ, ਲੈ ਫੜ ਪਾ। ਚੱਲ, ਮੈਂ ਵੇਹਨੀ ਜਿਹੜਾ ਤੈਨੂੰ ਤਈਆ ਤਾਪ ਚੜੂ ਨਾ, ਮੈਂ ਤੈਨੂੰ ਆਪੇ ਸਾਂਭ ਲੂੰਗੀ। ਜੇ ਤੂੰ ਮੰਜੇ ਦੇ ਥੱਲੇ ਡਿੱਗਦੀ, ਤੂੰ ਮੰਜੇ ਤੇ ਹੀ ਆ, ਥੱਲੇ ਡਿੱਗੇ ਤੇ ਮੈਂ ਆਖਾਂ ਬਿਮਾਰ ਏ। ਚੱਲ ਚੱਲ, ਚੁੱਕ ਚੁੱਕ।
ਦੱਸ, ਥੱਲੇ ਡਿੱਗ ਕੇ ਤੇ ਮੈਂ ਲੱਤ ਬਾਂਹ ਤੜਾਉਣੀ।
ਹਾਂ ਵੇ ਕਿੱਡੀ ਚਲਾਕ ਏ, ਪਖੰਡ ਏ ਨਾ ਫਿਰ ਸਾਰੇ ਤੇਰੇ ਪਖੰਡ ਆ ਨਾ।
ਹਾਏ ਨਹੀਂ, ਮੇਰੇ ਪਖੰਡ ਨਹੀਂ, ਮੈਂ ਤੈਨੂੰ ਪਤਾ
ਆ ਠੀਕ ਦੂਜਾ ਹੱਥ ਟੁੱਟਾ ਵਾ, ਐਂ ਕਰ, ਦੂਜਾ ਟੁੱਟਾ ਵਾ, ਲਾ।
ਹਾਏ ਨੀ, ਮੈਂ ਦੂਜਾ ਹੱਥ ਵੀ ਲਿਬੜ ਗਿਆ, ਮਰ ਜੇ ਨਾ ਕਰ, ਮੈਂ ਆਪੇ।
ਏਦਾਂ ਸੁੱਟ, ਚੱਲ ਸੁੱਟ।
ਹਾਂ।
ਚੱਲ।
ਮੇਰਾ ਦੂਜਾ ਹੱਥ ਵੀ ਲਪੇਟਤਾ, ਕਿੱਡੀ ਭੈੜੀ।
ਮਿੰਟ ਮਾਰ, ਮੈਂ ਤੇਰੇ ਪਖੰਡ ਸਭ ਜਾਣ ਗਈ, ਕੱਖ ਨੀ ਤੈਨੂੰ ਹੋਇਆ। ਤੇ ਆਹਨੀ ਮੈਂ ਏਦਾਂ ਪੱਜ ਜੇ ਮਾਰ ਕੇ ਕੰਮ ਕਰਾ ਲੈਨੀ ਤੇ ਬਸ ਸਹੀ ਸਹੀ ਆ।
ਲਿਬੜ ਹੀ ਗਏ ਹੁਣ ਮੈਂ। ਸੋਟੀ ਦੇ ਨਾਲ ਤੇ ਆਪੇ ਸੁੱਟ ਲੈਂਦਾ ਇੱਥੇ ਹੱਥ ਨਾਲ।
ਚੱਲ ਚੱਲ, ਤੂੰ ਕਿੱਦਾਂ ਸੂਤਰ ਆਏਂਗੀ? ਤੂੰ ਤਾਂ ਮੈਨੂੰ ਬਣਾ ਲਿਆ ਖੋਤੀ ਵੀ, ਚੱਲ ਜਿੱਦਾਂ ਕਰਦੀ ਹੋਵੇ ਕਰੀ ਜਾਨੀ।
ਤੂੰ ਵੀ ਹੱਥ ਮੇਰੇ ਲਪੇਟ ਤੇ, ਜਿਹੜੀ ਗੱਲ ਦਾ ਡਰ ਸੀ, ਕਾਲੇ ਕਰ ਹੀ ਦਿੱਤੇ। ਹੁਣ ਪੈ ਜਾਨੀ। ਹਾਏ, ਹਾਏ ਕਰਮੋ।
ਹੁਣ ਕਿੱਧਰ ਚੱਲੀ ਆ?
ਕਰਮੋ, ਮੈਨੂੰ ਸਾਹ ਲੈ ਲੈਣ ਦੇ ਨੀ।
ਆ ਬਾਲਟਾ ਚੁੱਕ ਕੇ ਸੁੱਟ, ਫਿਰ ਸਾਹ ਲੈਂਦੇ। ਚੱਲ ਚੱਲ ਚੱਲ, ਭਾਵੇਂ ਅੱਜ ਮੇਰਾ ਕੰਮ ਲੇਟ ਹੀ ਨਾ।
ਹਾਏ, ਬੜੇ ਚੱਕਰ ਜਿਹੇ ਆਉਂਦੇ ਨੇ, ਸਾਹ ਕੋਈ ਛੱਡੇ। ਨੀ ਕਰਮੋ, ਕਰਮੋ, ਮੇਰੇ ਹੱਥ ਧਵਾਈਂ।
ਅੱਛਾ, ਹੱਥ ਧਵਾਵਾਂ? ਚੱਲ।
ਕਰਮੋ, ਮੇਰੇ ਹੱਥ ਪਾਣੀ ਧਵਾ ਦੇ ਨੀ, ਮੇਰੇ ਤੋਂ ਨਹੀਂ ਤੁਰਿਆ ਜਾਂਦਾ।
ਆ ਸੁੱਟ ਬਾਲਟਾ ਥੱਲੇ, ਸੁੱਟ, ਸੁੱਟ, ਆ ਜਾ, ਆ ਜਾ, ਆ ਜਾ, ਧਵਾ।
ਹਾਏ, ਨੀ ਐਵੇਂ ਕੋਈ ਕਰਦਾ ਹੁੰਦਾ? ਜੇ ਕੋਈ ਬੰਦੇ ਨੂੰ ਬਿਮਾਰ ਲਾ ਹੋ ਹੀ ਜਾਂਦਾ ਉੱਥੇ।
ਚੱਲ ਆ ਪਾਣੀ ਨਾਲ ਧੋ। ਤੂੰ ਸਾਰੇ ਕੰਮ ਚੋਰਨੀ ਆ, 7 ਸਾਲ ਹੋ ਗਏ ਮੈਨੂੰ ਤੈਨੂੰ ਬਰਦਾਸ਼ਤ ਕਰਨ ਡਈ ਨੂੰ। ਤੇਰੇ ਪਖੰਡ ਮੈਂ ਚੰਗੀ ਤਰ੍ਹਾਂ ਜਾਣ ਗਈ, ਹੁੰਦਾ ਤੈਨੂੰ ਕੱਖ ਨਹੀਂ। ਇੱਥੇ ਹੁਣੇ ਮੈਂ ਕੰਮ ਕਰਨ ਡਿਆ ਤੇ ਤੂੰ ਚੰਗੀ ਭਲੀ ਹੋ ਜਾਣਾ।
ਧੋ ਲੈ ਮੈਂ ਮਾੜੇ ਚੰਗੇ, ਚੱਲ ਆ ਜਾ। ਪਾਣੀ ਲਿਆ ਦੇ ਨੀ, ਹਾਏ ਨੀ ਬਹਿ ਲੈਣ ਦੇ ਨੀ, ਸਾਹ ਤੇ ਲੈ ਲੈਣ ਦੇ, ਮਰ ਗਈ।
ਉਹ ਅੰਦਰ ਝਾੜਨ ਵਾਲਾ ਸਾਰਾ। ਪਹਿਲਾਂ ਜਾ ਮੰਜੇ ਤੋਂ ਲੀੜੇ ਚੁੱਕ ਤੇ ਮੈਂ ਰੋਟੀਆਂ ਲਾਵਾਂ। ਚੁੱਕ ਚੁੱਕ, ਛੇਤੀ ਚੁੱਕ ਸਾਰੇ। ਚੁੱਕ, ਆ ਵੀ ਚੁੱਕ, ਅੰਦਰ ਰੱਖ ਕੇ। ਚੱਲ, ਮੈਂ ਰੋਟੀਆਂ ਲਾਵਾਂ।
ਤੂੰ ਪਖੰਡ ਫੜਿਆ ਤੇ ਉੱਥੋਂ ਤੈਨੂੰ ਹੋਰ ਕੋਈ ਕੰਮ ਨਹੀਂ ਹੈਗਾ।
ਇੱਥੋਂ ਲਿਆ ਪਰਾਤ ਤੇ ਆਟਾ ਫੜ ਕੇ ਰੋਟੀਆਂ ਲਾਈਏ। ਛੇਤੀ ਕਰ।
ਨੀ ਕਰਮੋ, ਅੱਜ ਤੇਰੀ ਵਾਰੀ ਨਹੀਂ?
ਤੇ ਮੈਂ ਹੀ ਲਾਉਣ ਲੱਗੀ, ਪਰਾਤ ਤੇ ਫੜਾ ਦੇ, ਗੋਲੀ ਵੱਜੀ।
ਹਾਂਜੀ, ਮੇਰੇ ਤੋਂ ਨਹੀਂ ਤੁਰਿਆ ਜਾਂਦਾ, ਮੇਰੀ ਵਾਰੀ ਉਹ ਮੈਂ ਕਰ ਲੂੰ ਸ਼ਾਮਾਂ ਨੂੰ ਸਾਰਾ ਹੀ।
ਤੂੰ ਆਉਣਾ ਹੈ ਕਿ ਫੇਰ ਮੈਂ ਆਵਾਂ? ਪਖੰਡ ਕਰਦੀ, ਤੇਰੇ ਚਰਿੱਤਰ ਕੀ ਮੈਂ ਢਾਉਂਦੀ ਤੇ।